ਬਹੁਤ ਵੱਧ ਚੜ੍ਹ ਕੇ ਅੱਗੇ ਆ ਰਹੀਆਂ ਨੇ। ਉਹ ਕਹਿੰਦੇ ਨੇ ਵੀ ਜੇ ਤੁਹਾਡੇ ਪਿੰਡਾਂ ਦੇ ਵਿੱਚ ਕੋਈ ਵੀ ਏਦਾਂ ਦੀ ਕੋਈ ਵੀ ਹਰਕਤ ਕਰਦਾ ਹੈ ਤੇ ਤੁਹਾਡੇ ਨਾਲ ਅਸੀਂ ਖੜੇ। ਲਾਡਲੀਆਂ ਫੌਜਾਂ ਨੇ, ਗੁਰੂ ਕੀਆਂ ਫੌਜਾਂ, ਖਾਲਸਾ ਰਾਜ, ਖਾਲਸੇ ਦੀ ਚੜ੍ਹਦੀ ਕਲਾ। ਅੱਜ ਦੇਖਣੀ ਹੈ ਮਾਝੇ 'ਚ ਜਾ ਕੇ ਦੇਖੋ, ਪਤਾ ਲੱਗਦਾ ਵੀ ਖਾਲਸਾ ਰਾਜ ਕਿਹਨੂੰ ਕਹਿੰਦੇ ਆ। ਪੰਜਾਬ ਪਾਣੀਆਂ ਥੱਲੇ ਦੱਬਿਆ ਹੋਇਆ ਹੈ। ਬਹੁਤ ਲੋਕਾਂ ਨੇ ਕੋਸ਼ਿਸ਼ ਕੀਤੀ ਸੀ, ਬੜੇ ਸਟੇਟਾਂ ਨੇ, ਸਰਕਾਰਾਂ ਨੇ ਕੋਸ਼ਿਸ਼ ਕੀਤੀ ਸੀ ਵੀ ਪੰਜਾਬ ਨੂੰ ਡੋਬ ਦਈਏ, ਪਰ ਪੰਜਾਬ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ। ਅੱਜ ਪਾਣੀ ਵੀ ਕਹਿੰਦਾ ਹੋਣਾ ਵੀ ਮੈਂ ਪੰਜਾਬ ਨੂੰ ਨਹੀਂ ਘੇਰਿਆ, ਪੰਜਾਬ ਨੇ ਮੈਨੂੰ ਘੇਰ ਲਿਆ। ਸਾਡੇ ਵਿੱਚ ਬਾਬਾ ਜੀ ਆ, ਮੈਂ ਬੇਨਤੀ ਕਰੂੰਗਾ ਜੀ ਉਹ ਵੀ ਆਪਣੇ ਕੁਝ ਜਿਹੜੇ ਬੋਲ ਹੈ ਆਈ ਹੋਈ ਸੰਗਤ ਨਾਲ ਸਾਂਝੇ ਕਰਨਗੇ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੀ ਸੰਗਤ ਦਾ, ਆਈ ਹੋਈ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਬਹੁਤ ਸੋਹਣਾ ਉੱਦਮ ਹੈ। ਅੱਜ ਕੱਲ੍ਹ ਜੋ ਨਸ਼ਿਆਂ ਦਾ ਦੌਰ ਚੱਲ ਰਿਹਾ, ਉਹਦੇ ਵਿੱਚ ਜੇ ਆਪਾਂ ਨੂੰ ਇਹਨਾਂ ਖੇਡਾਂ ਦੀ ਬਹੁਤ ਜ਼ਿਆਦਾ ਲੋੜ ਹੈ। ਤੇ ਸਾਨੂੰ ਮਹਾਰਾਜ ਦੇ ਬਚਨ ਵੀ ਕਹਿੰਦੇ ਹਨ, ਜੋ ਹੁਸ਼ਿਆਰਪੁਰ ਦੇ ਵਿੱਚ ਹੋਇਆ ਉਹਦੇ ਲਈ ਥੋੜਾ ਜਿਹਾ ਯੋਗਦਾਨ ਜਿਹੜਾ ਹੈਗਾ ਆਪਣਾ ਵੀ ਹੈਗਾ। ਅਸੀਂ ਆਪਣੀ ਜਿਹੜੀ ਮਰਿਆਦਾ ਆ, ਜੋ ਸਾਨੂੰ ਗੁਰੂ ਮਹਾਰਾਜ ਨੇ ਬਖਸ਼ ਦਿੱਤੀ ਆ, ਉਹ ਤੋਂ ਵੰਚਿਤ ਹੋ ਗਏ ਆ, ਉਹਨੂੰ ਤਿਆਗ ਚੁੱਕੇ ਆ ਨਾ। ਸੋ ਗੁਰੂ ਮਹਾਰਾਜ ਦੇ ਬਚਨ ਹੈ, ਸ਼ਸਤਰ ਕੇ ਅਧੀਨ ਹੈ ਰਾਜ, ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ, ਕੋ ਕਿਸੀ ਕੋ ਰਾਜ ਨਾ ਦੇ ਹੈ, ਜੋ ਵੀ ਲੈ ਹੈ ਨਿਜ ਬਲ ਸੇ ਲੈ ਹੈ। ਪਰ ਅਸੀਂ ਇਹਨਾਂ ਬਚਨਾਂ ਤੋਂ ਮੁੱਕਰ ਹੋ ਚੁੱਕੇ ਹਾਂ, ਅਸੀਂ ਇਹਨਾਂ ਚੀਜ਼ਾਂ ਨੂੰ ਤਿਆਗ ਚੁੱਕੇ ਹਾਂ। ਸਾਨੂੰ ਜੋ ਸਾਡੇ ਅੱਜ ਕੱਲ੍ਹ ਦੇ ਨਵੇਂ ਬਾਬੇ ਉੱਠੇ ਆ, ਜੋ ਅੱਜ ਕੱਲ੍ਹ ਜ਼ਿਆਦਾ ਪ੍ਰਚਾਰ ਕਰ ਰਹੇ ਆ ਬਈ ਸ਼ਾਸਤਰਾਂ ਦੀ ਕੋਈ ਲੋੜ ਨਹੀਂ, ਪਰ ਮਹਾਰਾਜ ਕਹਿੰਦੇ ਜਬ ਵੀ ਮੋਰੇ ਦਰਸ਼ਨ ਕੋ ਆਓ, ਬੰਨ ਸੁਚੇਤ ਤਨ ਸ਼ਸਤਰ ਸਜਾਓ। ਠੀਕ ਹੈ ਨਾ? ਮਹਾਰਾਜ ਦੇ ਬਚਨ ਮੰਨਣੇ ਆ ਅਸੀਂ, ਇਹਨਾਂ ਹੋਰ ਜੋ ਵੀ ਤੁਰੇ ਫਿਰਦੇ ਆ ਇਹਨਾਂ ਦੇ ਬਚਨ ਨਹੀਂ ਮੰਨਣੇ। ਸਾਨੂੰ ਮਹਾਰਾਜ ਦੇ ਬਚਨ ਆ ਬਈ ਜਦੋਂ ਵੀ ਮੇਰੇ ਦਰਸ਼ਨਾਂ ਨੂੰ ਆਓ ਤੇ ਬੰਨ ਸੁਚੇਤ ਤਨ ਸ਼ਸਤਰ ਸਜਾਓ, ਬਿਨਾਂ ਸ਼ਸਤਰ ਤੇਗਮ ਨਰਕ ਪੇਟ ਜਾਣੋ। ਮਹਾਰਾਜ ਕਹਿੰਦੇ ਆ ਜਿਹੜਾ ਬਿਨਾਂ ਸ਼ਸਤਰਾਂ ਤੇਗਾਂ ਤੋਂ ਮੇਰੇ ਕੋਲ ਆਊਗਾ ਉਹਨੂੰ ਮੈਂ ਭੇਡੂ ਸਮਾਨ ਸਮਝਦਾ। ਸੋ ਜੋ ਵੀ ਹੁਸ਼ਿਆਰਪੁਰ ਦੇ ਵਿੱਚ ਘਟਨਾ ਹੋਈ ਆ, ਜੇ ਅਸੀਂ ਸ਼ਸਤਰਧਾਰੀ ਹੁੰਦੇ ਕਿਸੇ ਦੀ ਹਿੰਮਤ ਨਹੀਂ ਸਾਡੇ ਬੱਚਿਆਂ ਵੱਲ, ਸਾਡੀਆਂ ਧੀਆਂ, ਸਾਡੀਆਂ ਭੈਣਾਂ ਵੱਲ ਕੋਈ ਉਂਗਲ ਚੱਕ ਕੇ ਵੀ ਦੇਖ ਲਵੇ। ਅਸੀਂ ਆਪ ਆਪ ਇਸ ਗੁਨਾਹ ਦੇ ਦੇ ਵਿੱਚ ਜ਼ਿੰਮੇਵਾਰ ਆ। ਜੇ ਸਾਡੇ ਘਰ ਸ਼ਸਤਰ ਹੋਊਗੇ, ਕਿਸੇ ਦੀ ਹਿੰਮਤ ਨਹੀਂ ਹੈਗੀ ਸਾਡੇ ਉੱਤੇ ਉਂਗਲ ਵੀ ਚੱਕ ਜਾਵੇ। ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਵੀ ਧਰਮ ਜਾਂ ਕੋਈ ਵੀ ਮਜ਼ਹਬ, ਕੋਈ ਵੀ ਚੀਜ਼ ਮਾੜੀ ਹੈ, ਕੋਈ ਬੰਦਾ ਮਾੜਾ ਨਹੀਂ ਹੁੰਦਾ, ਠੀਕ ਹੈ ਨਾ? ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦੇਖੋ, ਗੁਰੂ ਰਵਿਦਾਸ ਮਹਾਰਾਜ ਦੀ ਭਗਤ ਵਾਲਮੀਕੀ ਜੀ ਦੀ, ਠੀਕ ਹੈ, ਕਬੀਰ ਮਹਾਰਾਜ ਦੀ, ਕਿੰਨੇ ਭਗਤਾਂ ਦੀ ਬਾਣੀ ਹੈ, ਠੀਕ ਹੈ ਨਾ। ਉਹਨਾਂ ਦੇ ਵਿੱਚ ਕੋਈ ਜਾਤ ਪਾਤ, ਕੋਈ ਕਿਸੇ ਵੀ ਧਰਮ ਦਾ ਜਾਂ ਕਿਸੇ ਵੀ ਜਾਤ ਦੇ ਨਾਲ ਕੋਈ ਸੰਬੰਧ ਨਹੀਂ। ਸਾਨੂੰ ਇਕਜੁੱਟ ਕੀਤਾ, ਪਰ ਅਸੀਂ ਅੱਜ ਕੱਲ੍ਹ ਫਿਰ ਪਿੰਡਾਂ ਦੇ ਵਿੱਚ ਇੰਨੇ ਇੰਨੇ ਗੁਰੂ ਘਰ ਬਣਾ ਲਏ ਆ, ਕੋਈ ਕਿਸੇ ਦੇ ਨਾਂ ਤੇ, ਕੋਈ ਕਿਸੇ ਦੇ ਨਾਂ ਤੇ, ਪਰ ਬਾਣੀ ਇੱਕੋ ਹੀ ਉਪਦੇਸ਼ ਦਿੰਦੀ ਹੈ, ਠੀਕ ਹੈ ਜੀ। ਸੋ ਸਾਨੂੰ ਬਾਣੀ ਆਪ ਪੜ੍ਹਨੀ ਚਾਹੀਦੀ ਹੈ। ਜਦ ਤੱਕ ਅਸੀਂ ਆਪ ਪੜ੍ਹਾਂਗੇ ਨਹੀਂ, ਆਪ ਸਮਝਾਂਗੇ ਨਹੀਂ, ਆਪ ਵਿਚਾਰਾਂਗੇ ਨਹੀਂ, ਤਾਂ ਸਾਨੂੰ ਜੋ ਵੀ ਦੂਸਰਾ ਬੰਦਾ ਆ ਕੇ ਸਾਨੂੰ ਕਹੂਗਾ ਵੀ ਆਹ ਬਾਣੀ ਇੱਦਾਂ ਕਹਿੰਦੀ ਹੈ ਜਾਂ ਉਹ ਬੰਦਾ, ਇਹਦੇ ਆਪਾਂ ਯਕੀਨ ਕਰ ਲੈਂਦੇ ਹਾਂ, ਪਰ ਆਪਾਂ ਨੂੰ ਬਾਣੀ ਖੁਦ ਵਿਚਾਰਨੀ ਚਾਹੀਦੀ ਹੈ, ਪੜ੍ਹਨੀ ਚਾਹੀਦੀ ਹੈ। ਸੋ ਮੇਰੀ ਤਾਂ ਇੱਕੋ ਹੀ ਅਰਦਾਸ ਹੈ ਸਾਰਿਆਂ ਨੂੰ ਵੀ ਆਪਣੇ ਘਰ ਸ਼ਸਤਰ ਜ਼ਰੂਰ ਰੱਖੋ, ਸ਼ਸਤਰਧਾਰੀ ਹੋਵੋ, ਤਾਂ ਕਿ ਜੋ ਘਟਨਾ ਹੁਸ਼ਿਆਰਪੁਰ ਦੇ ਵਿੱਚ ਹੋਈ ਹੈ ਉਹ ਹੋਰ ਕਿਤੇ ਨਾ ਹੋਵੇ। ਸਾਨੂੰ ਇਕਜੁੱਟ ਹੋ ਕੇ ਇਸ ਚੀਜ਼ ਦਾ ਵਿਰੋਧ ਕਰਨਾ ਚਾਹੀਦਾ ਹੈ, ਕਿਉਂਕਿ ਲਈ ਸਾਰਿਆਂ ਦੇ ਘਰੇ ਬੱਚੇ ਹੈਗੇ ਆ, ਸਾਰਿਆਂ ਦੀਆਂ ਧੀਆਂ ਭੈਣਾਂ ਹੈਗੀਆਂ, ਸਭ ਨੂੰ ਇਕਜੁੱਟ ਹੋਣ ਦੀ ਬਹੁਤ ਬਹੁਤ ਜ਼ਰੂਰਤ ਹੈ। ਠੀਕ ਹੈ ਜੀ, ਇੰਨੀ ਕੁ ਬੇਨਤੀ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਜੈਕਾਰਾ ਛੱਡਾਂਗੇ ਚੜ੍ਹਦੀ ਕਲਾ ਲਈ ਖਾਲਸੇ ਲਈ। ਬਾਬਾ ਜੀ, ਹਾਂਜੀ।
ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।